ਹਾਂਜੀ, ਸਤਿ ਸ੍ਰੀ ਅਕਾਲ, ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਬਣਾਉਣੀ ਹੈਗੀ ਚਾਕਾਂ ਵਾਲੀ ਸਲਵਾਰ, ਚਾਕਾਂ ਵਾਲੀ ਫਰਾਕ। ਚਾਕਾਂ ਵਾਲੀ ਫਰਾਕ ਦੀ ਕਟਿੰਗ ਆਪਾਂ ਕਰ ਲਈ ਆ। ਆਹ ਦੇਖੋ, ਇਸ ਤਰ੍ਹਾਂ ਕੱਟੀ ਹੈ। ਆਹ ਵਾਲੀ ਆਪਣੀ ਹੈਗੀ ਉੱਪਰਲੀ ਬਾਡੀ, ਇਹਦੀ ਆਪਾਂ ਤੁਹਾਨੂੰ ਸਟਿਚਿੰਗ ਦੱਸਦੇ ਹਾਂ ਵੀ ਆਪਾਂ ਸਟਿਚਿੰਗ ਕਿਸ ਤਰ੍ਹਾਂ ਕਰਨੀ ਹੈ। ਇਹ ਵਾਲੀ ਇਹਦੀ ਲੈਂਥ ਹੈਗੀ ਆ 41 ਇੰਚ ਤੇ ਇਹਦੀ ਜਿਹੜੀ ਛਾਤੀ ਹੈਗੀ ਆ 20 ਇੰਚ ਤੇ ਕਮਰ ਹੈਗੀ ਆ 16 ਇੰਚ। ਆਹ ਦੇਖੋ, ਆਪਾਂ ਜਿਹੜੀ ਇਹਦੀ ਬਾਡੀ ਸੀ ਉਹਦੇ ਉੱਪਰ ਨਿਸ਼ਾਨੀਆਂ ਲਾ ਕੇ ਇਸ ਤਰ੍ਹਾਂ ਸਾਰੀ ਮਾਰਕਿੰਗ ਕਰ ਲਈ। ਆਹ ਦੇਖੋ, ਆਹ ਵਾਲੀ ਆਪਾਂ ਪਹਿਲਾਂ ਇਹਦੀਆਂ ਪਲੇਟਾਂ ਪਾਵਾਂਗੇ। ਆਹ ਵਾਲੀ ਆਪਣੀ ਹੈਗੀ ਇਹਦੀ ਬਾਡੀ ਕੱਟ ਕੀਤੀ ਆਪਾਂ ਤੇ ਆਹ ਵਾਲੀ ਆਪਾਂ ਇਹਦੀਆਂ ਬਾਹਾਂ ਕੱਟ ਕੀਤੀਆਂ ਨੇ। ਇਹ ਵੀ ਆਪਾਂ ਲੈਸਾਂ ਦੇ ਨਾਲ ਤਿਆਰ ਕਰਨੀ ਹੈ। ਆਹ ਵਾਲੇ ਆਪਣੇ ਹੈਗੇ ਆ ਫਰਾਕ ਦੇ ਨੀਚੇ ਵਾਲੇ ਪੱਲੇ, ਜਿਹੜਾ ਆਪਣਾ ਘੇਰਾ ਬਣਨਾ ਹੈਗਾ। ਇਹ ਇਸ ਤਰ੍ਹਾਂ ਦੀ ਕਢਾਈ ਦਿੱਤੀ ਹੋਈ ਹੈ ਇਹਦੇ ਤੇ, ਦੇਖੋ ਇਸ ਤਰ੍ਹਾਂ ਦੀ ਕਢਾਈ ਦਿੱਤੀ ਹੋਈ ਆ, ਇਸ ਤਰ੍ਹਾਂ ਦੀ। ਤੇ ਇਹਨੂੰ ਆਪਾਂ ਤਿਆਰ ਕਰਨਾ ਹੈ, ਚਾਕਾਂ ਵਾਲੀ ਫਰਾਕ ਬਣਾਉਣੀ ਆ। ਤੁਸੀਂ ਵੀਡੀਓ ਨਾਲ ਬਣੇ ਰਹੋ ਜੀ। ਹੁਣ ਆਪਾਂ ਪਹਿਲਾਂ ਇਹਦੀ ਬਾਡੀ ਹੈ ਜਿਹੜੀ, ਉਹਦੇ ਵਿੱਚ ਪਲੇਟਾਂ ਪਾ ਕੇ ਗਲਾ ਬਣਾ ਕੇ ਉਹ ਰੈਡੀ ਕਰਾਂਗੇ, ਫਿਰ ਆਪਾਂ ਬਾਜੂ ਤੇ ਫਿਰ ਆਪਾਂ ਨੀਚੇ ਤੋਂ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਜੀ। ਪਹਿਲਾਂ ਇਹਦੀਆਂ ਆਪਾਂ ਪਲੇਟਾਂ ਪਾਵਾਂਗੇ ਫਰੰਟ ਪਾਰਟ ਤੇ। ਆਪਾਂ ਇਹਦੀਆਂ ਪਲੇਟਾਂ ਪਾਵਾਂਗੇ ਫਰੰਟ ਦੀਆਂ। ਆਹ ਵਾਲਾ ਆਪਾਂ ਇਹਦੇ ਨੀਚੇ ਪਲੇਟਾਂ ਦੇ ਨੀਚੇ ਇਸ ਤਰ੍ਹਾਂ ਕੱਪੜਾ ਲਾਵਾਂਗੇ। ਜੇ ਨਾ ਸਮਝ ਲੱਗੀ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਪੁੱਛ ਸਕਦੇ ਹੋ। ਆਪਾਂ ਕਟਿੰਗ ਦੀ ਵੀਡੀਓ ਵੀ ਆਪਾਂ ਕਿਸੇ ਦਿਨ ਤੁਹਾਡੇ ਨਾਲ ਸਾਂਝੀ ਕਰਾਂਗੇ। ਸਟਿਚਿੰਗ ਦੀ ਵੀਡੀਓ ਆ ਇਹ। ਪਲੇਟਾਂ ਜਦੋਂ ਵੀ ਪਾਉਣੀਆਂ ਜੀ, ਇੱਕ ਪਾਸੇ ਦੀਆਂ ਹੀ ਪਾਉਣੀਆਂ। ਜਿੱਦਾਂ ਆਹ ਵਾਲੀ ਹੁਣ ਪਹਿਲਾਂ ਨੀਚੇ ਵਾਲੀਆਂ ਪਾਉਣੀਆਂ, ਫਿਰ ਆਪਾਂ ਸਾਈਡਾਂ ਵਾਲੀਆਂ ਪਲੇਟਾਂ ਪਾਉਣੀਆਂ। ਇਸ ਤਰ੍ਹਾਂ ਜਦੋਂ ਆਪਾਂ ਪਲੇਟਾਂ ਪਾਉਣੀਆਂ ਤਾਂ ਆਪਣੀ ਫਿਟਿੰਗ ਬਹੁਤ ਵਧੀਆ ਆਉਂਦੀ ਆ, ਕਿਤੇ ਵੀ ਕੋਈ ਮਤਲਬ ਕਿ ਉਹ ਨਹੀਂ ਪੈਂਦਾ ਹੈਗਾ ਵਾਲ। ਹੁਣ ਆਪਾਂ ਜਿੱਦਾਂ ਇੱਧਰਲੀ ਪਹਿਲਾਂ ਪਾ ਲਈ, ਹੁਣ ਆਪਾਂ ਇੱਧਰਲੀ ਪਾਵਾਂਗੇ ਸਾਈਡ ਪਲੇਟ।
ਪਲੇਟਾਂ ਪਾਉਣੀਆਂ ਤਾਂ ਸਭ ਨੂੰ ਆਉਂਦੀਆਂ ਹੀ ਹੋਣਗੀਆਂ ਜੀ। ਪਲੇਟਾਂ ਦੀ ਪਾਉਣ ਦੀ ਵੀਡੀਓ ਵੀ ਆਪਾਂ ਕਿਸੇ ਦਿਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਥੋਂ ਨੀਚੇ ਤੋਂ, ਜਮਾਂ ਨੀਚੇ ਤੋਂ ਧਰਨਾ ਹੈਗਾ, ਫਿਰ ਆਪਾਂ ਹੌਲੀ ਹੌਲੀ ਕਰਕੇ ਵਧਾ ਦੇਣਾ ਹੈ ਕੱਪੜਾ ਨੀਚੇ, ਫਿਰ ਹੌਲੀ ਹੌਲੀ ਫੇਰ ਕੱਟ ਕਰ ਦੇਣਾ, ਫਿਰ ਆਪਾਂ ਬਾਹਰ ਕੱਢ ਦੇਣਾ ਉਸੇ ਤਰ੍ਹਾਂ। ਹੁਣ ਆਪਣੇ ਫਰੰਟ ਤੇ ਪਲੇਟਾਂ ਪੈ ਗਈਆਂ, ਇਹਦਾ ਆਪਾਂ ਨੈਕ ਬਣਾਵਾਂਗੇ ਤੇ ਆਪਾਂ ਬੈਕ ਤੇ ਪਾ ਲਈਏ, ਬੈਕ ਦਾ ਨੈਕ ਬਣਾਵਾਂਗੇ। ਬਹੁਤ ਵਧੀਆ ਇਹਦੀ ਲੁੱਕ ਆਉਣ ਵਾਲੀ ਆ। ਹਾਂਜੀ, ਆਪਾਂ ਫਰੰਟ ਤੇ ਬੈਕ ਰੈਡੀ ਕਰ ਲਿਆ। ਇਸ ਤਰ੍ਹਾਂ ਆਪਾਂ ਇਹਦਾ ਫਰੰਟ ਰੈਡੀ ਕੀਤਾ ਨੈਕ ਬਣਾ ਕੇ, ਤੇ ਬੈਕ ਤੇ ਆਪਾਂ ਲੀਰ ਲਾ ਕੇ ਗਲਾ ਲਾ ਲਿਆ। ਤੇ ਹੁਣ ਆਪਾਂ ਇਹਦੀਆਂ ਬਾਹਾਂ ਤਿਆਰ ਕਰਦੇ ਹਾਂ।
ਇਹਨੂੰ ਆਪਾਂ ਸਟਿਚ ਕਰ ਦਾਂਗੇ ਅੰਦਰ।
ਹੁਣ ਆਪਾਂ ਲਾਵਾਂਗੇ ਜੀ ਬਾਹਾਂ। ਆਪਣੀਆਂ ਬਾਹਾਂ ਦੇ ਵਿੱਚ ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਵਾਲੀ ਨਿਸ਼ਾਨੀ ਲਾਵਾਂਗੇ। ਬਾਹਾਂ ਦੀ ਆਪਣੀ ਦੀ ਮੂਹਰੀ ਆਪਾਂ ਰੱਖਣੀ ਹੈਗੀ ਆ 5.5 ਇੰਚ ਤੇ ਨਿਸ਼ਾਨੀ ਲਾਵਾਂਗੇ। ਇੱਥੋਂ ਆਪਾਂ ਲਾਵਾਂਗੇ 7.5 ਤੇ। ਹੁਣ ਆਪਾਂ ਇਹਦੀਆਂ ਬਾਹਾਂ ਲਾ ਕੇ ਇਹਨੂੰ ਕੰਪਲੀਟ ਕਰ ਲਾਂਗੇ ਆਪਣੀ ਆਖਰੀ ਸਿਲਾਈ ਹੈ। ਹਾਂਜੀ, ਆਪਾਂ ਇਸ ਤਰ੍ਹਾਂ ਚਾਕਾਂ ਵਾਲੀ ਫਰਾਕ ਰੈਡੀ ਕਰ ਲਈ। ਦੇਖੋ, ਆਹ ਵਾਲੀ ਆਪਣੀ ਕਢਾਈ ਘਟਦੀ ਸੀਗੀ, ਆਪਾਂ ਲੈਸਾਂ ਲਾਤੀਆਂ, ਇੱਥੇ ਲੈਸਾਂ ਲਾਤੀਆਂ ਆਪਾਂ ਗਲੇ ਤੇ ਡਿਜ਼ਾਈਨਿੰਗ ਕਰਕੇ। ਬਾਹਾਂ ਇਸ ਤਰੀਕੇ ਨਾਲ ਆਪਣੀ ਜਿਹੜੀ ਚਾਕਾਂ ਵਾਲੀ ਫਰਾਕ ਸੀ ਹੋ ਗਈ ਰੈਡੀ।
ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।